ਹਾਂਜੀ ਲੱਖੋਵਾਲ ਸਾਹਿਬ, ਕੀ ਕਹਿਣਾ ਚਾਹੋ?
ਅੱਜ ਅੱਜ ਐਸਕੇਐਮ Punjab ਦੀ ਸਾਰੇ ਜਥੇਬੰਦੀਆਂ ਦੀ ਮੀਟਿੰਗ, ਉਹਦੇ ਵਿੱਚ ਉਗਰਾਹਾਂ ਸਾਹਿਬ ਵੀ ਸ਼ਾਮਲ ਹੋਏ। ਉਹਦੇ 'ਚ ਜਿਹੜੇ ਅਹਿਮ ਫੈਸਲੇ ਲਏ ਗਏ, ਚੌਦਾਂ ਮਾਰਚ ਨੂੰ ਜਿਹੜਾ ਸਾਡਾ ਦਿੱਲੀ ਵੱਲ ਕੂਚ ਆ, ਦਿੱਲੀ ਮਹਾਂ ਪੰਚਾਇਤ ਐਸਕੇਐਮ ਇੰਡੀਆ ਕਰ ਰਿਹਾ, ਜਿਹ 'ਚ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ। ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ। ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਸਾਡੀ ਲਿਸਟ Punjab ਦੇ ਵਿੱਚੋਂ ਪੰਜਾਹ ਹਜ਼ਾਰ ਤੋਂ ਉੱਪਰ ਕਿਸਾਨਾਂ ਦੀ ਬਣ ਗਈ ਆ ਤੇ ਪੰਜਾਹ ਹਜ਼ਾਰ ਤੋਂ ਉੱਪਰ ਹੀ ਬਾਕੀ ਦੇਸ਼ ਦੇ ਵਿੱਚੋਂ ਕਿਸਾਨ ਰਾਮਲੀਲਾ ਗਰਾਊਂਡ ਚੌਦਾਂ ਤਰੀਕ ਨੂੰ ਸਵੇਰੇ ਪਹੁੰਚਣਗੇ। ਉਹਦੇ ਵਿੱਚ Punjab ਦੇ ਵਿੱਚੋਂ ਅਸੀਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ। ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ, ਸਿਰਫ ਟ੍ਰੇਨਾਂ, ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ। ਉਹਦੇ 'ਚ ਕਿਸਾਨ ਸਾਡੇ ਬਾਰਾਂ ਤਰੀਕ ਤੋਂ ਪਹੁੰਚਣੇ ਸ਼ੁਰੂ ਹੋ ਜਾਣਗੇ ਤੇ ਚੌਦਾਂ ਨੂੰ ਲੱਖਾਂ ਕਿਸਾਨ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਆਪਦੀ ਮਹਾਂ ਪੰਚਾਇਤ ਕਰਾਂਗੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਅਧੂਰੀਆਂ ਨੇ, ਉਹ ਮੰਗਾਂ ਦੇ ਲਈ, ਜਿਵੇਂ ਐਮਐਸਪੀ ਦੀ ਮੰਗ ਆ, ਜਿਵੇਂ ਸਾਡੀ ਬੁਢਾਪਾ ਪੈਨਸ਼ਨ ਦੀ ਮੰਗ ਆ, ਫਸਲੀ ਬੀਮਾ ਯੋਜਨਾ ਦੀ ਮੰਗ ਆ ਸਾਡੀ, ਇਸ ਜਿਹੀਆਂ ਮੰਗਾਂ ਜਿਹੜੀਆਂ ਸਾਡੀਆਂ ਪੰਜ ਅਸੀਂ ਛੱਡ ਕੇ ਆਏ ਸੀ, ਉਹਦੇ ਲਈ ਅਸੀਂ ਇੱਕ ਵੱਡਾ ਪ੍ਰੋਟੈਸਟ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੈ ਕੇ ਅਸੀਂ ਦਿੱਲੀ ਦੇ ਵਿੱਚ ਵੱਡਾ ਇੱਕ ਪ੍ਰੋਟੈਸਟ ਜਿਹੜਾ ਕਰਾਂਗੇ। ਦੂਸਰਾ, ਜਿਹੜੀ Punjab ਸਰਕਾਰ ਨੇ ਐਫ ਆਈ ਆਰ ਕੀਤੀ ਆ, ਅਸੀਂ ਉਹਦੇ ਨਾਲ ਸਹਿਮਤ ਨਹੀਂ, ਜ਼ੀਰੋ ਜਿਹੜੀ ਜ਼ੀਰੋ ਐਫ ਆਈ ਆਰ ਕੀਤੀ ਆ, ਕਿਉਂਕਿ ਅਸੀਂ ਸਾਡੀ ਮੰਗ ਸੀ ਵੀ by name F I R ਕਰਨੀ ਚਾਹੀਦੀ ਆ। ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਸਾਡਾ ਐਸਕੇਐਮ ਇਹਨੂੰ ਫੌਰੀ ਤੌਰ ਤੇ ਰੱਦ ਕਰਦਾ ਤੇ ਅਸੀਂ ਕਹਿੰਦੇ ਆ ਵੀ ਫੌਰੀ ਤੌਰ ਤੇ ਜਿਹੜੀ ਬਾਏ ਨੇਮ ਜਿਹੜੀ ਆ ਉਹ ਜਿਹੜੀ ਐਫ ਆਈ ਆਰ ਕੀਤੀ ਜਾਵੇ, ਤਾਂ ਹੀ ਜਿਹੜਾ ਇਨਸਾਫ ਸਾਨੂੰ ਮਿਲੂਗਾ। ਕੱਲ੍ਹ ਨੂੰ ਤਿੰਨ ਤਰੀਕ ਨੂੰ ਸ਼ੁਭਕਰਨ ਦਾ ਭੋਗ ਆ, ਉਹ 'ਚ ਸਾਡੀਆਂ ਜਥੇਬੰਦੀਆਂ ਦੇ ਲੀਡਰਾਂ ਦੀ ਡਿਊਟੀ ਲੱਗ ਗਈ ਆ, ਅਸੀਂ ਉਹ ਭੋਗ ਦੇ ਵਿੱਚ ਵੀ ਸ਼ਾਮਲ ਹੋਵਾਂਗੇ। ਇਹਦੀ ਤਿਆਰੀ ਦੇ ਲਈ ਅਸੀਂ ਜਿਹੜੀਆਂ ਮੀਟਿੰਗਾਂ ਰੱਖ ਦਿੱਤੀਆਂ ਗਈਆਂ। ਅਸੀਂ ਪਿੰਡ ਪੱਧਰ ਤੇ ਪੰਜ ਤਰੀਕ ਤੋਂ ਲੈ ਕੇ ਲਗਾਤਾਰ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਂਗੇ, ਮਾਰਚ ਕਰਾਂਗੇ ਤੇ ਅਸੀਂ ਗਿਆਰਾਂ ਤਰੀਕ ਨੂੰ ਆਉਣ ਵਾਲੀ ਨੂੰ ਫਿਰ ਲੁਧਿਆਣੇ ਦੇ ਵਿੱਚ ਇਹ ਤਿਆਰੀ ਦਾ, ਗਿਆਰਾਂ ਤਰੀਕ ਨੂੰ ਇਹ ਤਿਆਰੀ ਦਾ ਜਾਇਜ਼ਾ ਲੈ ਕੇ ਲੁਧਿਆਣੇ ਦੇ ਵਿੱਚ ਇੱਕ ਐਸਕੇਐਮ ਦੀ ਜਿਹੜੀ ਵੱਡੀ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਅਗਲੇ ਜਿਹੜੇ ਮੇਰੇ
ਇੱਕ ਮਿੰਟ ਸਰ, ਇੱਕ ਮਿੰਟ ਸਰ, ਆਪਣਾ ਨਾਮ ਦੱਸ ਦਿਓ।
ਆ ਇੱਕ ਮਿੰਟ।
ਸਰ, ਇੱਕ ਮਿੰਟ ਸਰ, ਲੱਖੋਵਾਲ ਜੀ, ਇੱਕ ਦੁਬਾਰਾ ਰਿਪੀਟ ਕਰ ਦਿਓ ਕੀ ਕੀ ਹੈਗਾ ਮੁੱਦੇ ਅੱਜ ਮੀਟਿੰਗ।
ਹਾਂ, ਮੈਂ ਕਰਦਾ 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 ਇਹ ਇਹ ਦੇਖੋ।
ਇੱਕ ਮਿੰਟ ਸਰ, ਆਪਣਾ ਇੱਕ ਮਿੰਟ ਸਰ।
ਵੀ ਇਹ ਇਕੱਠੇ ਨਹੀਂ ਹੋਏ। ਮੈਂ ਮੇਰੀ ਜਿਹੜੀ ਕਮੇਟੀ ਸੀ, ਅਸੀਂ ਪੰਜ ਮੈਂਬਰੀ, ਮੇਰੀ ਪੰਧੇਰ ਸਾਹਿਬ ਨਾਲ ਡਿਊਟੀ ਸੀ ਗੱਲ ਕਰਨ ਦੀ। ਮੈਂ ਚਾਰ ਮੀਟਿੰਗਾਂ ਉਹਨਾਂ ਨਾਲ ਕੀਤੀਆਂ ਨੇ, ਇੱਕ ਲੁਧਿਆਣੇ ਕੀਤੀ ਆ, ਇੱਕ ਫਗਵਾੜੇ ਕੀਤੀ ਆ, ਕਰਤਾਰਪੁਰ ਕੀਤੀ ਆ, ਇੱਕ ਸਮਰਾਲੇ ਕੀਤੀ ਆ। ਸਿਰਫ ਸਾਡੀ ਜਿਹੜੀਆਂ ਕਮੇਟੀਆਂ ਨਾਲ ਮੀਟਿੰਗਾਂ ਸੀ, ਸਿਰਫ ਏਕਤਾ ਲਈ ਸੀ।
ਅਸੀਂ ਉਹ ਜਿਹੜੀਆਂ ਸਾਡੀ ਐਸਕੇਐਮ ਨੇ ਉਹਨਾਂ ਤੇ ਸ਼ਰਤਾਂ ਰੱਖੀਆਂ ਸੀ ਵੀ ਤੁਸੀਂ ਜਿਹੜਾ ਛੱਬੀ ਨੂੰ ਗਏ ਹੋ, ਗਲਤ ਗਏ ਹੋ, ਉਹਦੀ ਸਾਨੂੰ ਦੱਸੋ ਵੀ ਅੱਗੇ ਤੋਂ ਇਹੋ ਜਿਹੀਆਂ ਗਲਤੀਆਂ ਨਾ ਹੋਣ। ਫਿਰ ਉਹਨਾਂ ਨੇ ਇੱਕ ਚਿੱਠੀ ਦੇਤੀ ਸੀ ਵੀ ਮੈਨੂੰ ਗਦਾਰ ਕਿਹਾ ਜਾਂ ਮੈਨੂੰ ਮਾੜੇ ਸ਼ਬਦ ਐਸਕੇਐਮ ਨੇ ਬੋਲਿਆ। ਉਹ ਚਿੱਠੀ ਅਸੀਂ ਐਸਕੇਐਮ ਕੋਲ ਰੱਖੀ। ਫਿਰ ਜਿਹੜੀ ਆਖਰੀ ਮੀਟਿੰਗ ਸੀ, ਉਹਦੇ ਤੋਂ ਉਹਨਾਂ ਨੇ ਪਹਿਲਾਂ ਜਿਹੜਾ ਇਹ ਮੋਰਚਾ ਐਲਾਨ ਕਰਤਾ ਸੀ, ਸਾਡੇ ਨਾਲ ਰਾਏ ਨਹੀਂ ਕੀਤੀ। ਜਦ ਆਖਰੀ ਮੀਟਿੰਗ 'ਚ ਮੇਰੇ ਕੋਲ ਗਏ, ਅਸੀਂ ਤਿੰਨ ਚਾਰ ਬੰਦਿਆਂ ਨੇ ਉੱਥੇ ਮੀਟਿੰਗ ਕੀਤੀ, ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਤਿਆਰੀ ਕਿਵੇਂ ਆ, ਕਿਹਨੂੰ ਤੁਸੀਂ ਨਾਲ ਲੈ ਕੇ ਚੱਲੇ ਹੋ, ਕੀ ਯੂਪੀ 'ਚ ਤੁਹਾਡੀ ਟਿਕੈਤ ਸਾਹਿਬ ਨਾਲ ਗੱਲ ਹੋਈ ਆ, ਕੀ ਤੁਹਾਡੀ ਹਰਿਆਣੇ 'ਚ ਜਿਹੜੀਆਂ ਵੱਡੀਆਂ ਫੋਰਮਾਂ ਗੱਲ ਹੋਈ ਆ, ਕੀ ਐਮਪੀ 'ਚ ਗੱਲ ਹੋਈ ਆ, ਬਾਕੀ ਸਟੇਟਾਂ ਨਾਲ ਜੁੜਨਗੀਆਂ ਕਿ ਇਕੱਲਾ ਆਪਾਂ ਪੰਜਾਬ ਦਾ ਮੋਰਚਾ ਬਣਾ ਕੇ ਚੱਲ ਪਵਾਂਗੇ? ਉਹ ਕਹਿੰਦੇ ਜੀ ਸਾਡੀ ਸਾਰਿਆਂ ਨਾਲ ਗੱਲ ਆ, ਲੱਖਾਂ ਲੋਕ ਬਾਹਰਲੀਆਂ ਸਟੇਟਾਂ ਦੇ ਵੀ ਆ ਜਾਣਗੇ। ਪਰ ਅੱਜ ਦੇਖ ਲਓ, ਬਾਹਰਲੀਆਂ ਸਟੇਟਾਂ 'ਚੋਂ ਕੋਈ ਨਹੀਂ ਆਇਆ ਤੇ ਨਾ ਸਾਨੂੰ ਲੈ ਕੇ ਉਹ ਚੱਲੇ ਆ। ਜੇ ਸਾਡੇ ਨਾਲ ਰਾਏ ਕਰਕੇ ਚੱਲਦੇ, ਇਕੱਠੇ ਹੋ ਕੇ ਚੱਲਦੇ, ਤਾਂ ਇਹ ਮੋਰਚੇ ਦੀ ਦਿੱਖ ਹੋਰ ਹੋਣੀ ਸੀ।
ਲੱਖੋਵਾਲ ਜੀ, ਸਪਸ਼ਟ ਕਰ ਦਿਓ ਕਿ ਹੁਣ ਉਹਨਾਂ ਨੂੰ ਇਕੱਠਾ ਕੀਤਾ ਜਾਵੇਗਾ, ਉਹ ਕੀ ਕੋਈ ਗੱਲਬਾਤ ਹੁਣ ਕੀ ਰਾਬਤਾ ਕੀ ਹੈ ਤੁਹਾਡਾ ਦੋਨਾਂ ਦਾ?
ਨਾਲ ਰਲਾਉਣਗੇ, ਨਾਲ ਰਲਾਇਆ ਜਾ ਰਿਹਾ, ਵੱਖਰੇ ਰਹਿਣਗੇ?
ਅਸੀਂ ਸਾਡੇ ਵੱਲੋਂ ਪੂਰੀ ਖੁੱਲੀ ਹੈ, ਛੁੱਟੀ ਹੈ। ਛੇ ਮੈਂਬਰਾਂ ਨੇ ਸਾਡਿਆਂ ਨੇ, ਉਗਰਾਹਾਂ ਸਾਹਿਬ, ਰਾਜੇਵਾਲ ਸਾਹਿਬ ਨੇ, ਚਟੂਨੀ ਨਾਲ ਵੀ ਗੱਲ ਕਰ ਲਈ ਆ, ਉਹਨਾਂ ਨਾਲ ਦੋ ਵਾਰੀ ਮੀਟਿੰਗਾਂ ਕਰ ਚੁੱਕੇ ਆ ਤੇ ਉਹਨਾਂ ਨੂੰ ਜਿਹੜਾ ਸਾਡਾ ਅੱਠ ਨਕਾਤੀ ਪ੍ਰੋਗਰਾਮ ਆ ਇੱਕ ਦੱਸਤਾ, ਉਹ ਦੇ ਦਿੱਤਾ। ਉਹ ਕਹਿੰਦੇ ਵੀ ਅਸੀਂ ਆਪਦੀਆਂ ਦੋ ਹੀ ਫੋਰਮਾਂ 'ਚ ਵਿਚਾਰ ਕੇ ਤੁਹਾਡੇ ਨਾਲ ਅਗਲੇ ਦਿਨ ਹੀ ਗੱਲ ਕਰਾਂਗੇ।
ਲੱਖੋਵਾਲ ਸਾਹਿਬ, ਤੁਸੀਂ ਮੰਨਦੇ ਹੋ ਕਿ ਜਿਸ ਤਰ੍ਹਾਂ ਦਾ ਕਿਸਾਨ ਅੰਦੋਲਨ ਹੋਣਾ ਚਾਹੀਦਾ ਸੀ, ਜਿੱਦਾਂ ਪਹਿਲਾਂ ਸੀ, ਇਸ ਵਾਰ ਨਹੀਂ ਹੋਇਆ ਉਹ?
ਉਹ ਥੋੜਾ ਉਹ ਕਾਹਲੀ ਕਰਕੇ ਥੋੜਾ ਕਾਹਲੀ ਕਰਕੇ ਹੋਇਆ, ਕਿਉਂਕਿ ਸਾਰੀਆਂ ਫੋਰਮਾਂ ਨੂੰ ਨਾਲ ਨਹੀਂ ਲਿਆ ਗਿਆ, ਸਾਰੀਆਂ ਸਟੇਟਾਂ ਨੂੰ ਨਾਲ ਨਹੀਂ ਲਿਆ ਗਿਆ। ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਇਹ ਅੰਦੋਲਨ ਕਰਨਾ ਚਾਹੀਦਾ ਸੀ, ਇਕੱਲਾ ਪੰਜਾਬੀਆਂ ਦਾ ਅੰਦੋਲਨ ਬਣ ਗਿਆ।
ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਜਿਹੜਾ ਅੰਦੋਲਨ ਵੀਹ ਸੌ ਵੀਹ ਵਾਲਾ ਸੀ, ਉਹ ਅੰਦੋਲਨ Punjab 'ਚ ਲਗਭਗ ਢਾਈ ਤਿੰਨ ਮਹੀਨੇ ਚੱਲਿਆ। ਉਹਨੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ। ਉਸ ਅੰਦੋਲਨ ਨੇ ਜਿਹੜਾ ਤਿੰਨਾਂ ਕਾਨੂੰਨਾਂ ਦੇ ਉੱਪਰ ਸੀ, ਉਹਨੇ ਸਾਰੇ ਦੇਸ਼ ਨੂੰ ਅਪੀਲ ਕੀਤੀ, ਸਾਰੇ ਸੂਬਿਆਂ 'ਚ ਅੰਦੋਲਨ ਬਣਿਆ। ਜਦੋਂ ਸਾਰੇ ਦੇਸ਼ 'ਚ ਅੰਦੋਲਨ ਬਣ ਗਿਆ ਤੇ ਫਿਰ ਇਹ ਅੰਦੋਲਨ ਦਿੱਲੀ ਗਿਆ ਵਾ। ਇਸ ਕਰਕੇ ਜਿੱਡੀ ਐਕਸਰਸਾਈਜ਼ ਉਹ ਸੀ, ਇਸ ਵੇਲੇ ਓਡੀ ਐਕਸਰਸਾਈਜ਼ ਨਹੀਂ ਕੀਤੀ ਗਈ।
ਲੱਖੋਵਾਲ ਜੀ, ਚੁਣਾਵਾਂ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਹੈ? ਕਿਉਂਕਿ ਵਿਰੋਧ ਤੁਸੀਂ ਭਾਜਪਾ ਦੇ ਕਰ ਰਹੇ ਹੋ, ਉਹਨਾਂ ਨੂੰ ਘੇਰ ਰਹੇ ਹੋ, ਕਿ ਉਸ ਉਸ ਨੂੰ ਕੋਈ ਰਣਨੀਤੀ ਅੱਜ ਦੀ ਮੀਟਿੰਗ 'ਤੇ ਤੈਅ ਕੀਤੀ ਗਈ ਹੈ?
ਨਹੀਂ, ਕੋਈ ਰਣਨੀਤੀ ਅਸੀਂ ਤੈਅ ਨਹੀਂ ਕੀਤੀ ਗਈ। ਅਸੀਂ ਤਾਂ ਇਹੀ ਕਹਿੰਦੇ ਹਾਂ ਅਜੇ ਤੱਕ ਵੀ ਸਾਨੂੰ ਕਹਿੰਦੇ ਆ ਵੀ ਭਾਜਪਾ ਸਾਡੀਆਂ ਮੰਗਾਂ ਮੰਨੇ। ਅਜੇ ਵੀ ਚੋਣ ਜਾਬਤੇ 'ਚ ਦਿਨ ਨੇ, ਉਹ ਸਾਡੀਆਂ ਫੌਰੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਸੁਲਝਾਵੇ। ਜਿਹੜੇ ਸਾਡੇ ਉੱਥੇ ਵੀ ਵੀਰ ਬੈਠੇ ਆ, ਸਾਡੇ ਆਪਦੇ ਕਿਸਾਨ ਬੈਠੇ ਆ, ਉਹਨਾਂ ਦੀਆਂ ਮੰਗਾਂ ਮੰਨ ਲਵੇ, ਉਹਨਾਂ ਨਾਲ ਸਮਝੌਤਾ ਕਰ ਲਵੇ, ਕੋਈ ਵੀ ਮੰਗਾਂ ਸਾਡੀਆਂ ਮੰਨੇ।
ਜੇ ਚੁਣਾਵ ਜਾਬਤਾ ਲੱਗ ਜਾਂਦਾ ਫਿਰ ਕੀ ਕਰੋਗੇ ਤੁਸੀਂ ਅਗਲੀ, ਫਿਰ ਕੀ ਤੁਹਾਡੀ
ਸਾਡਾ ਸਾਡਾ ਤਾਂ ਅੰਦੋਲਨ ਚੱਲੀ ਜਾਣਾ, ਪੰਜਾਹ ਸਾਲ ਦਾ ਚੱਲਦਾ, ਅੱਗੇ ਵੀ ਚੱਲੀ ਜਾਣਾ, ਮੰਗਾਂ ਮੁੱਕ ਨਹੀਂ ਜਾਣੀਆਂ। ਅਸੀਂ ਮੰਗਾਂ ਲਈ ਅੰਦੋਲਨ ਲੜਦੇ ਰਹਿਣਾ, ਭਾਵੇਂ ਚੋਣ ਜਾਬਤਾ ਲੱਗ ਜਾਵੇ। ਚੌਦਾਂ ਨੂੰ ਅਸੀਂ ਦਿੱਲੀ 'ਚ ਜਿਹੜੀ ਕਿਸਾਨ ਮਹਾਪੰਚਾਇਤ ਕਰਾਂਗੇ। ਇਸੇ ਤਰ੍ਹਾਂ ਜਿਹੜੀਆਂ ਜੇ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਤਾਂ Punjab, Haryana, ਯੂਪੀ ਸਟੇਟਾਂ ਦੇ ਵਿੱਚ ਵੀ ਅਸੀਂ ਜਿਹੜਾ ਇਹਨਾਂ ਦਾ ਵਿਰੋਧ ਕਰਾਂਗੇ।
Thank you, thank you, thank you. ਨਾਮ ਸੇ ਬੋਲ ਦਿਓ ਪਹਿਲਾਂ।
ਅੱਜ ਐਸਕੇਐਮ ਚੈਪਟਰ Punjab ਦੀ ਮੀਟਿੰਗ ਹੋਈ ਆ, ਕਿਉਂਕਿ ਅਸੀਂ ਪਹਿਲਾਂ ਬਾਈ ਫਰਵਰੀ ਨੂੰ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਆਲ ਇੰਡੀਆ ਐਸਕੇਐਮ ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਐਸਕੇਐਮ ਨੇ ਫੈਸਲਾ ਕੀਤਾ ਸੀਗਾ ਵੀ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਕਿਸਾਨਾਂ ਦੀਆਂ ਮੰਗਾਂ ਨੇ, ਜੋ ਆਲਰੇਡੀ ਅਸੀਂ ਮਤਲਬ ਕੇਂਦਰੀ ਸਰਕਾਰ ਨੂੰ ਦਿੱਤੀਆਂ ਹੋਈਆਂ ਨੇ, ਔਰ ਜੋ ਅਸੀਂ ਮੋਰਚਾ ਲਾਇਆ ਸੀਗਾ ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀ, ਉਹਦੇ ਵਿੱਚ ਰਹਿੰਦੀਆਂ ਮੰਗਾਂ ਦੀ ਪ੍ਰਾਪਤੀ ਲਈ ਔਰ ਇਹ ਅੱਜ ਦੀ ਮੀਟਿੰਗ ਆ ਜਿਹੜੀ ਇੱਥੇ ਲੁਧਿਆਣੇ ਦੇ ਵਿੱਚ ਅਸੀਂ ਆਯੋਜਿਤ ਕੀਤੀ ਆ, ਔਰ ਬਹੁਤ ਡਿਸਕਸ਼ਨ ਹੋਈ ਆ। ਔਰ ਉਸ ਡਿਸਕਸ਼ਨ ਤੋਂ ਬਾਅਦ ਜਿਵੇਂ ਲੱਖੋਵਾਲ ਸਾਹਿਬ ਨੇ ਦੱਸਿਆ ਹੈ, ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ Punjab ਤੋਂ ਪੰਜਾਹ ਹਜ਼ਾਰ ਤੋਂ ਵੀ ਉੱਪਰ ਕਿਸਾਨ ਨੇ ਜਿਹੜੇ ਉਹ ਆਪਣੇ ਆਪਣੇ ਸਾਧਨਾਂ ਰਾਹੀਂ, ਰੇਲ ਗੱਡੀ ਰਾਹੀਂ, ਬੱਸਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਜਿਹੜੀ ਐਸ ਕੇ ਐਮ ਵੱਲੋਂ ਰੱਖੀ ਗਈ ਮਹਾਪੰਚਾਇਤ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਹੈ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਪੀਸਫੁਲ ਰਹਾਂਗੇ, ਔਰ ਆਪਣੀਆਂ ਮੰਗਾਂ ਜੋ ਆਲਰੇਡੀ ਕੇਂਦਰੀ ਸਰਕਾਰ ਨੂੰ ਦਿੱਤੀਆਂ ਨੇ ਉਹਨਾਂ ਨੂੰ ਮਨਾਉਣ ਖਾਤਰ ਦਬਾਅ ਪਾਵਾਂਗੇ। ਇਹਦੀ ਅੱਗੇ ਕਿਸ ਤਰ੍ਹਾਂ ਮਤਲਬ ਇਹਨੂੰ ਅਸੀਂ ਆਯੋਜਿਤ ਕਰਨਾ, ਉਹਦੇ ਲਈ ਸੱਤ ਤਾਰੀਖ ਨੂੰ ਜ਼ਿਲ੍ਹਾ ਪੱਧਰਾਂ ਦੇ ਉੱਤੇ ਸੱਤ ਮਾਰਚ ਨੂੰ ਅਸੀਂ ਜ਼ਿਲ੍ਹਾ ਐਸ ਕੇ ਐਮ ਦੀਆਂ ਮੀਟਿੰਗਾਂ ਦਾ ਫੈਸਲਾ ਕੀਤਾ, ਔਰ ਜ਼ਿਲ੍ਹੇ ਦੇ ਵਿੱਚ ਐਸ ਕੇ ਐਮ ਆ ਜਿਹੜਾ ਉਹ ਆਪਣੀਆਂ ਮੀਟਿੰਗਾਂ ਕਰਕੇ ਚੌਦਾਂ ਦੀ ਮਹਾ ਪੰਚਾਇਤ ਦੀ ਤਿਆਰੀ ਕਰੇਗਾ। ਔਰ ਨਾਲ ਦੀ ਨਾਲ ਅਸੀਂ ਜੋ ਮੋਰਚਾ, ਕਿਸਾਨ ਮੋਰਚਾ ਪੂਰੇ ਹਿੰਦੁਸਤਾਨ ਦੇ ਵਿੱਚ ਐਸ ਕੇ ਐਮ ਦੇ ਝੰਡੇ ਥੱਲੇ ਇਹਨੂੰ ਹੋਰ ਅੱਗੇ ਬੁਲੰਦੀ ਵੱਲ ਲੈ ਕੇ ਜਾਵਾਂਗੇ। ਅੱਜ ਦੀ ਮੀਟਿੰਗ ਦੇ ਵਿੱਚ ਸਾਡਾ ਇਹ ਫੈਸਲਾ ਹੋਇਆ।
ਕਿੰਨੇ Punjab ਦੇ ਕਿੰਨੇ ਜਥੇਬੰਦੀ?
ਲੱਖੋਵਾਲ ਲੱਖੋਵਾਲ ਜੀ, ਅਗਰ ਟ੍ਰੇਨਾਂ ਟ੍ਰੇਨਾਂ ਦੇ ਵਿੱਚ ਵੀ ਤੁਹਾਨੂੰ ਰੋਕਿਆ ਗਿਆ ਤਾਂ ਅਗਲੀ ਰਣਨੀਤੀ ਕੀ?
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਕੁਐਸਚਨ ਬਾਅਦ ਚ ਕਰ ਲਿਓ, ਪਹਿਲਾਂ ਸਾਨੂੰ
ਟ੍ਰੇਨਾਂ ਦੇ ਵਿੱਚ ਵੀ ਅਗਰ ਤੁਹਾਨੂੰ ਰੋਕਿਆ ਗਿਆ ਤਾਂ ਫਿਰ ਕੀ ਰਣਨੀਤੀ ਲੈ ਕੇ ਇਹ ਵੀ ਮੀਟਿੰਗ ਦੇ ਵਿੱਚ ਕੁਝ ਡਿਸਾਈਡ ਹੋਇਆ?
ਪਹਿਲਾਂ ਉਹਨਾਂ ਕਹਿੰਦੇ ਅਸੀਂ ਪ੍ਰੋਗਰਾਮ ਦੱਸ ਲਈਏ।
ਜੇ ਟ੍ਰੇਨਾਂ ਰਾਹੀਂ ਤੁਸੀਂ ਜਾਣਾ ਚਾਹੁੰਦੇ ਤੇ ਰੋਕਿਆ ਗਿਆ ਤੁਹਾਨੂੰ?
ਜੀ।
ਉਹ ਅਸੀਂ ਗਿਆਰਾਂ ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ, ਜਦ ਤੱਕ ਸਾਨੂੰ ਸਪਸ਼ਟ ਹੋ ਜੂ। ਨਹੀਂ, ਗਿਆਰਾਂ ਗਿਆਰਾਂ ਹੋ ਗਈ ਦੁਬਾਰਾ, ਗਿਆਰਾਂ ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ, ਸਾਨੂੰ ਸਪਸ਼ਟ ਹੋ ਜੂ ਵੀ ਸਰਕਾਰ ਦਾ ਰਵੱਈਆ ਕੀ ਆ।
ਗਿਆਰਾਂ।
ਜੇ ਸਾਨੂੰ ਰੋਕਿਆ ਗਿਆ ਤਾਂ ਅਸੀਂ ਅਗਲੇ ਐਕਸ਼ਨ ਦਾ ਗਿਆਰਾਂ
ਗਿਆਰਾਂ ਤਰੀਕ ਦੀ ਮੀਟਿੰਗ ਕਿਹੜੀ
ਨਹੀਂ
ਤਰੀਕ ਨੂੰ ਲਾਵਾਂਗੇ, ਇੱਥੇ ਲੁਧਿਆਣੇ ਕਰਾਂਗੇ।
ਜਗ੍ਹਾ ਹੋਣੀ ਗਿਆਰਾਂ ਤਰੀਕ ਦੀ ਮੀਟਿੰਗ?
ਸਰ, ਇੱਕ ਜਿਹੜੀ ਤੁਸੀਂ ਕਹਿ ਰਹੇ ਹੋ ਕਿਸਾਨ, ਕਿੰਨੀ ਜਥੇਬੰਦੀਆਂ ਕਿੰਨੀਆਂ ਜਾ ਰਹੀਆਂ ਨੇ Punjab ਤੋਂ, ਉੱਥੇ ਕਿੰਨੀ ਜਥੇਬੰਦੀਆਂ ਪਹੁੰਚਣਗੀਆਂ ਤੁਹਾਡੀਆਂ?
ਦੇਖੋ, ਗੱਲ ਇਹ ਆ, ਅਸੀਂ ਅੱਜ ਜੋ ਫੈਸਲਾ ਕੀਤਾ, ਕਿਉਂਕਿ ਐਸ ਕੇ ਐਮ ਨੇ ਆਲਰੇਡੀ ਆਲ ਇੰਡੀਆ ਲੈਵਲ ਦੇ ਐਸ ਕੇ ਐਮ ਨੇ ਰਾਮਲੀਲਾ ਮੈਦਾਨ ਨੂੰ ਲੈਣ ਲਈ ਤਾਂ ਕਿ ਉੱਥੇ ਪੀਸਫੁਲ ਰੈਲੀ ਹੋ ਚੁੱਕੇ, ਅਸੀਂ ਮਤਲਬ ਅਰਜੀ ਆ ਜਿਹੜੀ ਉਹ ਦਿੱਲੀ ਦੀ ਸਰਕਾਰ ਨੂੰ ਦੇ ਦਿੱਤੀ ਆ, ਔਰ ਦਿੱਲੀ ਦੀ ਸਰਕਾਰ ਸਾਨੂੰ ਰਾਮਲੀਲਾ ਮੈਦਾਨ ਆ ਜਿਹੜਾ ਉਹ ਅਲਾਟ ਕਰਦੀ ਆ, ਉਹਦੇ ਵਿੱਚ ਅਸੀਂ ਰੈਲੀ ਕਰਦੇ ਆ।
ਜੀ।
ਇਹਦਾ ਸਾਨੂੰ ਦਸ ਮਾਰਚ ਤੱਕ ਪਤਾ ਲੱਗ ਜਾਏਗਾ। ਔਰ ਉਸ ਤੋਂ ਬਾਅਦ, ਇੱਕ ਮਿੰਟ ਗੱਲ ਸੁਣੋ, ਉਸ ਤੋਂ ਬਾਅਦ ਅਸੀਂ ਉਸ ਸਮੇਂ ਦੀ ਹਾਲਾਤ ਕੀ ਹੋਣਗੇ, ਕੀ ਸਾਨੂੰ ਰੈਲੀ ਕਰਨ ਦੀ ਇਜਾਜ਼ਤ ਮਿਲੇਗੀ ਜਾਂ ਰੈਲੀ ਕਰਨ ਦੀ ਇਜਾਜ਼ਤ ਨਹੀਂ ਮਿਲੇਗੀ, ਇਸ ਦੇ ਲਈ ਉਹਨਾਂ ਅਜੋਕੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ ਗਿਆਰਾਂ ਤਾਰੀਖ ਨੂੰ ਇਸੇ ਜਗ੍ਹਾ S K M Punjab chapter ਦੀ ਮੀਟਿੰਗ ਆ ਔਰ ਛੇ ਅਤੇ ਸੱਤ ਨੂੰ ਆਲ ਇੰਡੀਆ ਦੇ ਐਸ ਕੇ ਐਮ ਦੀ ਮੀਟਿੰਗ, ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਬਣਾਈ ਹੋਈ ਆ, ਉਹਦੀ ਮੀਟਿੰਗ ਹੋ ਰਹੀ ਆ।
ਅਗਰ ਅਗਰ ਨਹੀਂ ਮਿਲਦਾ
ਉੱਥੇ ਉਹ ਉਹਦੇ ਬਾਰੇ ਫੈਸਲਾ ਲੈਣਗੇ, ਗਿਆਰਾਂ ਤਰੀਕ ਨੂੰ ਅਸੀਂ ਫੈਸਲਾ ਲਵਾਂਗੇ। ਤੇ ਜੋ ਤੁਸੀਂ ਸਵਾਲ ਸਾਨੂੰ ਕਰ ਰਹੇ ਹੋ ਵੀ ਉਹ ਨਹੀਂ ਜਾਣ ਦੇਣਗੇ, ਇਹਦਾ ਫੈਸਲਾ ਅਸੀਂ ਗਿਆਰਾਂ ਮਾਰਚ ਦੀ ਮੀਟਿੰਗ 'ਚ ਹੀ ਕਰਾਂਗੇ।
ਜੇ
ਉਦੋਂ ਹਾਲਾਤ ਕੀ ਆ, ਉਹਨਾਂ ਹਾਲਾਤਾਂ ਦੇ ਉੱਤੇ ਸਾਡਾ ਪ੍ਰਤੀਕਰਮ ਕੀ ਹੋਏਗਾ, ਇਹ ਅਸੀਂ ਗਿਆਰਾਂ ਮਾਰਚ ਦੀ ਮੀਟਿੰਗ।
ਲੱਖੋ ਲੱਖੋ ਇੱਕ ਸਵਾਲ,
ਇਹ ਇਹ ਸਾਨੂੰ ਕੋ ਇਹ ਸਾਨੂੰ ਕੋਰਟਾਂ ਨੇ ਵੀ ਕਿਹਾ ਹੋਇਆ ਵੀ ਤੁਸੀਂ ਟਰੈਕਟਰ ਲੈ ਕੇ ਕਿਉਂ ਜਾਂਦੇ ਹੋ, ਤੁਸੀਂ ਬੱਸਾਂ ਤੇ ਜਾਓ, ਟ੍ਰੇਨਾਂ ਤੇ। ਅੱਜ ਅਸੀਂ ਉਹੀ ਗੱਲ ਕਹਿ ਰਹੇ ਹਾਂ, ਅਸੀਂ ਬੱਸਾਂ ਤੇ, ਅਸੀਂ ਟ੍ਰੇਨਾਂ ਤੇ ਜਾਵਾਂਗੇ ਤੇ ਬੜੇ ਸ਼ਾਂਤਮਈ ਢੰਗ ਨਾਲ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਆ, ਇਜਾਜ਼ਤ ਲੈ ਕੇ ਅਸੀਂ ਉੱਥੋਂ ਬਕਾਇਦਾ ਕਰ ਰਹੇ ਹਾਂ। ਜੇ ਫਿਰ ਵੀ ਸਰਕਾਰ ਰੋਕੂਗੀ ਤਾਂ ਫਿਰ ਅਸੀਂ ਗਿਆਰਾਂ ਤਰੀਕ ਨੂੰ ਅਗਲੇ ਐਕਸ਼ਨ ਦਾ ਐਲਾਨ ਕਰਾਂਗੇ।
ਲੱਖੋ ਲੱਖੋ ਜੇ ਚੁਣਾਵ ਜਾਬਤਾ ਜੇ ਲੱਗ ਜਾਂਦਾ, ਉਸ ਉਸ ਵਾਸਤੇ ਵੀ
ਚੋਣਾਂ ਵੀ ਆ ਰਹੀਆਂ ਨੇ ਲੋਕ
ਪਾ
ਉਹਦੇ
ਸਭਾ ਦੀਆਂ।
ਕੋਈ ਸਾਨੂੰ ਫਰਕ ਨਹੀਂ ਪੈਂਦਾ, ਅਸੀਂ ਕੋਈ ਚੋਣਾਂ ਨਹੀਂ ਲੜਨੀਆਂ, ਭਾਵੇਂ ਚੋਣ ਜਾਬਤਾ ਲੱਗਦਾ ਨਹੀਂ ਲੱਗਦਾ, ਅਸੀਂ ਪੱਕੇ ਤੌਰ ਤੇ ਅਸੀਂ ਜਿਹੜਾ ਚੌਦਾਂ ਤਰੀਕ ਨੂੰ ਜਾਵਾਂਗੇ ਹੀ ਜਾਵਾਂਗੇ।
ਵਾਸਤੇ ਕੋਈ ਰਣਨੀਤੀ ਹੈਗੀ ਹੈ?
ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ ਜਿਹੜੀਆਂ।